ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਸਾਡੇ YouTube channel Punjab Study Hub ਦੇ ਉੱਪਰ। ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤਾ ਬੈਲ ਆਈਕਨ ਦਬਾ ਕੇ ਰੱਖ ਲਓ, ਤਾਂ ਕਿ ਕੋਈ ਵੀ ਨੈਕਸਟ ਵੀਡੀਓ ਪਾਈਏ ਤਾਂ ਉਹਦੀ ਅਪਡੇਟ ਤੁਹਾਡੇ ਤੱਕ ਪਹੁੰਚ ਜਾਵੇ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਨਵੀਂ ਸੂਚਨਾ ਜਾਰੀ ਕੀਤੀ ਗਈ ਹੈ, ਇੱਕ ਨਵਾਂ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਹਦੇ ਵਿੱਚ ਅੱਠਵੀਂ ਦੀ ਪ੍ਰੀਖਿਆ ਜਿਹੜੀ ਕਿ ਫਰਵਰੀ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਹੋਈ ਸੀਗੀ ਤੇ ਜਿਨ੍ਹਾਂ ਪ੍ਰੀਖਿਆਰਥੀਆਂ ਦਾ ਨਤੀਜਾ ਰੀਅਪੀਅਰ ਆਇਆ, ਠੀਕ ਹੈ, ਰੀਅਪੀਅਰ ਆਇਆ, ਤੇ ਅਜਿਹੇ ਪ੍ਰੀਖਿਆਰਥੀਆਂ ਦੀ ਪ੍ਰੀਖਿਆ ਜੂਨ ਦੋ ਹਜ਼ਾਰ ਪੱਚੀ ਚ ਕੰਡਕਟ ਕਰਵਾਈ ਜਾਣੀ ਹੈ। ਤਾਂ ਨੋਟ ਕਰ ਲਓ ਜੀ, ਫਰਵਰੀ ਮਾਰਚ ਦੋ ਹਜ਼ਾਰ ਪੱਚੀ ਚ ਜਿਨ੍ਹਾਂ ਅੱਠਵੀਂ ਕਲਾਸ ਦੇ ਬੱਚਿਆਂ ਦੇ ਰਿਜ਼ਲਟ ਦੇ ਵਿੱਚ ਰੀਅਪੀਅਰ ਲਿਖਿਆ ਆਇਆ, ਤਾਂ ਉਹ ਰੀਅਪੀਅਰ ਦੀ ਪ੍ਰੀਖਿਆ ਜਿਹੜੀ ਆਪਣੀ ਉਹ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਦੇ ਸਕਦੇ ਆ। ਤੇ ਪ੍ਰੀਖਿਆ ਦੇ ਵਿੱਚ ਬੈਠਣ ਦੇ ਲਈ ਉਹਨਾਂ ਨੂੰ ਫਾਰਮ ਭਰਨਾ ਪਏਗਾ, ਪ੍ਰੀਖਿਆ ਫਾਰਮ ਭਰਨਾ ਪਏਗਾ, ਐਗਜ਼ਾਮੀਨੇਸ਼ਨ ਫਾਰਮ, ਤੇ ਫੀਸ ਜਮ੍ਹਾਂ ਕਰਾਉਣੀ ਹੋਏਗੀ, ਜਿਹਦਾ ਸ਼ਡਿਊਲ ਜਿਹੜਾ ਨੀਚੇ ਦਿੱਤਾ ਗਿਆ, ਨੋਟ ਕਰ ਲਓ। ਪ੍ਰੀਖਿਆ ਫੀਸ ਜਿਹੜੀ ਐਗਜ਼ਾਮੀਨੇਸ਼ਨ ਫੀਸ ਰੀਅਪੀਅਰ ਦੀ ਦੱਸੀ ਗਈ ਉਹ ਇੱਕ ਹਜ਼ਾਰ ਪੰਜਾਹ ਰੁਪਏ ਦੱਸੀ ਗਈ ਹੈ ਜੀ। ਸਰਟੀਫਿਕੇਟ ਦੀ ਹਾਰਡ ਕਾਪੀ ਫੀਸ ਜਿਹੜੀ ਹੈਗੀ ਆ ਉਹ ਦੋ ਸੌ ਵੀਹ ਰੁਪਏ ਹੈਗੀ ਹੈ, ਠੀਕ ਹੈ। ਜੇਕਰ ਤੁਸੀਂ ਸਰਟੀਫਿਕੇਟ ਦੀ ਹਾਰਡ ਕਾਪੀ ਲੈਣੀ ਚਾਹੁੰਦੇ ਹੋ ਤਾਂ ਦੋ ਸੌ ਵੀਹ ਰੁਪਏ ਤੁਹਾਨੂੰ ਐਕਸਟਰਾ ਦੇਣੇ ਪੈਣਗੇ। ਇਹ ਇਹ ਜਿਹੜੀ ਆਪਸ਼ਨਲ ਚੀਜ਼ ਹੈਗੀ ਆ। ਜੇ ਤੁਸੀਂ ਹਾਰਡ ਕਾਪੀ ਲੈਣੀ ਹੈ ਤਾਂ ਦੋ ਸੌ ਵੀਹ ਰੁਪਏ ਦੇ ਸਕਦੇ ਹੋ। ਜੇ ਹਾਰਡ ਕਾਪੀ ਨਹੀਂ ਲੈਣੀ, ਤੁਸੀਂ ਆਪਣਾ ਡਿਜੀ ਲੋਕਰ ਵਗੈਰਾ ਤੋਂ ਡਾਊਨਲੋਡ ਕਰਨਾ, ਤਾਂ ਇੱਕ ਹਜ਼ਾਰ ਪੰਜਾਹ ਰੁਪਏ ਫੀਸ ਹੀ ਤੁਸੀਂ ਭਰਨੀ ਹੈ। ਜੇ ਹਾਰਡ ਕਾਪੀ ਚਾਹੀਦੀ ਹੈ ਤਾਂ ਦੋ ਸੌ ਵੀਹ ਰੁਪਏ ਉਹਦੇ 'ਚ ਹੋਰ ਜੋੜ ਦਿਓ। ਤੇ ਬਿਨਾਂ ਲੇਟ ਫੀਸ ਤੋਂ ਤੁਸੀਂ ਪੰਜ ਮਈ ਦੋ ਹਜ਼ਾਰ ਪੱਚੀ ਤੱਕ ਫਾਰਮ ਆਪਣਾ ਅਪਲਾਈ ਕਰ ਸਕਦੇ ਹੋ ਬਿਨਾਂ ਲੇਟ ਫੀਸ ਤੋਂ, ਨੋਟ ਕਰ ਲਓ। ਤੇ ਜਿਹੜੇ ਬੱਚੇ ਪੰਜ ਮਈ ਤੋਂ ਬਾਅਦ ਫਾਰਮ ਭਰਨਗੇ, ਉਹਨਾਂ ਨੂੰ ਪੰਜ ਸੌ ਰੁਪਏ ਲੇਟ ਫੀਸ ਲੱਗੇਗੀ ਤੇ ਪੰਜ ਸੌ ਰੁਪਏ ਲੇਟ ਫੀਸ ਨਾਲ ਬਾਰਾਂ ਮਈ ਤੱਕ ਫਾਰਮ ਭਰ ਸਕਦੇ ਹੋ। ਜਿਹੜੇ ਬੱਚੇ ਬਾਰਾਂ ਮਈ ਤੱਕ ਵੀ ਨਾ ਭਰ ਸਕੇ, ਉਹਨਾਂ ਦੀ ਪ੍ਰੀਖਿਆ ਫੀਸ ਪਲੱਸ ਪੰਦਰਾਂ ਸੌ ਰੁਪਏ ਲੇਟ ਫੀਸ ਲੱਗੇਗੀ, ਉਹ ਉੱਨੀ ਮਈ ਦੋ ਹਜ਼ਾਰ ਪੱਚੀ ਤੱਕ ਫਾਰਮ ਭਰ ਸਕਦੇ ਆ। ਇਸ ਕਰਕੇ ਜਿਹੜੇ ਬੱਚੇ ਅੱਠਵੀਂ ਦਾ ਰੀਪੇਅਰ ਦਾ ਫਾਰਮ ਭਰਨਾ ਚਾਹੁੰਦੇ ਆ, ਉਹ ਪੰਜ ਮਈ ਦੋ ਹਜ਼ਾਰ ਪੱਚੀ ਤੱਕ ਹੀ ਆਪਣਾ ਫਾਰਮ ਜਿਹੜਾ ਕੰਪਲੀਟ ਕਰ ਲਓ, ਤਾਂ ਕਿ ਜਿਹੜਾ ਲੇਟ ਫੀਸ ਤੋਂ ਬਚਿਆ ਜਾ ਸਕੇ। ਤੇ ਪ੍ਰੀਖਿਆ ਫੀਸ ਜਿਹੜੀ ਆਨਲਾਈਨ ਹੀ ਭਰੀ ਜਾਣੀ ਹੈ ਜੀ। ਆਨਲਾਈਨ ਪ੍ਰੀਖਿਆ ਫਾਰਮ ਸਕੂਲ ਲੌਗਇਨ ਆਈਡੀ ਅਤੇ ਬੋਰਡ ਦੀ ਵੈਬਸਾਈਟ ਤੇ ਉਪਲਬਧ ਕਰ ਦਿੱਤਾ ਗਿਆ। ਦੋਨੋਂ ਜਗ੍ਹਾ ਤੁਸੀਂ ਭਰ ਸਕਦੇ ਹੋ, ਸਕੂਲ ਲੌਗਇਨ ਆਈਡੀ ਤੋਂ ਵੀ ਭਰ ਸਕਦੇ ਹੋ, ਆਪਣੇ ਆਪ ਘਰ ਬੈਠੇ ਵੀ ਭਰ ਸਕਦੇ ਹੋ, ਦੋਨੋਂ ਆਪਸ਼ਨ ਅਵੇਲੇਬਲ ਹੈ। ਪ੍ਰੀਖਿਆਰਥੀਆਂ ਨੂੰ ਨਿਯਮਾਂ ਅਨੁਸਾਰ ਪ੍ਰੀਖਿਆ ਪਾਸ ਕਰਨ ਦਾ ਕੇਵਲ ਇੱਕ ਮੌਕਾ ਹੀ ਦਿੱਤਾ ਜਾਣਾ ਹੈ। ਜਿਹੜੇ ਪ੍ਰੀਖਿਆਰਥੀ ਸਪਲੀਮੈਂਟਰੀ ਪ੍ਰੀਖਿਆ ਵਿੱਚ ਪਾਸ ਨਹੀਂ ਹੋਣਗੇ, ਉਹਨਾਂ ਉਹਨਾਂ ਪ੍ਰੀਖਿਆ ਦਾ ਨਤੀਜਾ ਨਾਟ ਪ੍ਰਮੋਟਡ ਘੋਸ਼ਿਤ ਕੀਤਾ ਜਾਵੇਗਾ, ਭਾਵ ਦੁਬਾਰਾ ਦੁਬਾਰਾ ਅੱਠਵੀਂ ਸ਼੍ਰੇਣੀ ਵਿੱਚ ਦਾਖਲਾ ਲੈਣ ਦੇ ਯੋਗ ਹੋਣਗੇ। ਠੀਕ ਹੈ ਜੀ। ਤਾਂ ਅੱਠਵੀਂ ਰੀਪੇਅਰ ਪਾਸ ਕਰਨ ਦਾ ਸਿਰਫ ਇੱਕ ਮੌਕਾ ਮਿਲਦਾ, ਤੇ ਜੇਕਰ ਤੁਸੀਂ ਜੂਨ ਦੋ ਹਜ਼ਾਰ ਪੱਚੀ ਜਿਹੜਾ ਅੱਠਵੀਂ ਰੀਪੇਅਰ ਦਾ ਪੇਪਰ ਹੋਣਾ ਉਹ ਨਹੀਂ ਪਾਸ ਕਰ ਸਕੇ, ਤਾਂ ਤੁਹਾਡਾ ਜਿਹੜਾ ਰਿਜ਼ਲਟ ਆ ਉਹ ਨਾਟ ਪ੍ਰਮੋਟਡ ਆ ਜਾਏਗਾ। ਇਸ ਕਰਕੇ ਤੁਹਾਨੂੰ ਅੱਠਵੀਂ ਦੁਬਾਰਾ ਕਰਨੀ ਪਏਗੀ। ਠੀਕ ਹੈ ਜੀ, ਇਸ ਚੀਜ਼ ਦਾ ਧਿਆਨ ਰੱਖਣਾ। ਫਾਰਮ ਕਿੱਦਾਂ ਭਰਨਾ, ਇਹ ਵੈਬਸਾਈਟ ਹੈਗੀ ਹੈ, ਇਸ ਵੈਬਸਾਈਟ ਤੇ ਜਾ ਕੇ ਫਾਰਮ ਭਰਨਾ। ਆਪਣਾ ਫਾਰਮ ਘਰ ਬੈਠੇ ਭਰਾਉਣਾ ਚਾਹੁੰਦੇ ਹੋ, ਇਸ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ, ਪਚੱਤਰ ਜ਼ੀਰੋ ਇਕਿਆਸੀ ਸਤਾਹਠ ਦੋ ਸੌ ਚੌਂਹਠ।
ਤੇ ਇੱਥੇ ਫਾਰਮ ਭਰਨ ਦੇ ਲਈ ਨਿਊ ਯੂਜ਼ਰ ਤੇ ਕਲਿੱਕ ਕਰਕੇ ਤੁਸੀਂ ਆਪਣੀ ਨਵੀਂ ਰਜਿਸਟ੍ਰੇਸ਼ਨ ਜਿਹੜੀ ਕਰ ਸਕਦੇ ਹੋ। New user click here to register the option ਜਿਹੜੀ ਆ ਰਹੀ ਆ, ਠੀਕ ਹੈ ਜੀ। ਇੱਥੇ ਆਪਣੀਆਂ ਆਪਸ਼ਨਸ ਸਿਲੈਕਟ ਕਰਕੇ, ਜਿਹਦੇ 'ਚ ਬੈਚ ਆਪਣਾ ਸਿਲੈਕਟ ਕਰਨਾ ਜੂਨ ਦੋ ਹਜ਼ਾਰ ਪੱਚੀ, ਕੈਟਾਗਰੀ ਸਿਲੈਕਟ ਕਰਨੀ ਹੈ ਰੀਅਪੀਅਰ ਕੰਪਾਰਟਮੈਂਟ, ਕਲਾਸ ਸਿਲੈਕਟ ਕਰਨੀ ਹੈ ਮਿਡਲ, ਐਗਜ਼ਾਮ ਟਾਈਪ ਸਿਲੈਕਟ ਕਰਨਾ ਰੈਗੂਲਰ, ਤਾਂ ਸਿਰਫ ਰੈਗੂਲਰ ਬੱਚਿਆਂ ਲਈ ਇਹ ਵੀ ਨੋਟ ਕਰ ਲਿਓ। ਤੇ ਉਸ ਤੋਂ ਬਾਅਦ ਸੈਸ਼ਨ ਸਿਲੈਕਟ ਕਰਨਾ, ਤੁਸੀਂ ਕਿਹੜੇ ਸੈਸ਼ਨ ਦੇ ਵਿੱਚ ਤੁਹਾਡੇ ਪੇਪਰ ਹੋਏ ਸੀ, ਤਾਂ ਮਾਰਚ ਦੋ ਹਜ਼ਾਰ ਪੱਚੀ ਸਿਲੈਕਟ ਕਰਨਾ। ਤੇ ਜੇਕਰ ਕੋਈ ਪੁਰਾਣੇ ਸੈਸ਼ਨ ਦਾ ਬੱਚਾ ਹੈਗਾ ਤਾਂ ਉਹ ਵੀ ਇੱਥੇ ਸਿਲੈਕਟ ਕਰ ਸਕਦਾ ਜੇ ਕੋਈ ਹੈਗਾ। ਵੈਸੇ ਦੋ ਹਜ਼ਾਰ ਪੱਚੀ ਵਾਲਿਆਂ ਲਈ ਹੀ ਫਾਰਮ ਹੈਗਾ ਇਹ। ਉਸ ਤੋਂ ਬਾਅਦ ਆਪਣਾ ਰੋਲ ਨੰਬਰ ਭਰਨਾ ਤੁਸੀਂ, ਓਲਡ ਰੋਲ ਨੰਬਰ, ਜਦੋਂ ਤੁਸੀਂ ਮਾਰਚ ਦੋ ਹਜ਼ਾਰ ਪੱਚੀ, ਫਰਵਰੀ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਪੇਪਰ ਦਿੱਤੇ ਆ, ਤਾਂ ਉਹਨਾਂ ਪੇਪਰਾਂ 'ਚ ਤੁਹਾਡਾ ਰੋਲ ਨੰਬਰ ਕੀ ਸੀ, ਉਹ ਇੱਥੇ ਭਰ ਦੇਣਾ। ਉਸ ਤੋਂ ਬਾਅਦ ਆਪਣੀ ਈਮੇਲ ਆਈਡੀ ਭਰ ਦੇਣੀ ਹੈ, ਮੋਬਾਈਲ ਨੰਬਰ ਭਰ ਦੇਣਾ ਤੇ ਰਜਿਸਟਰ ਤੇ ਜਾ ਕੇ ਕਲਿੱਕ ਕਰ ਦੇਣਾ। ਇਸ ਤੋਂ ਬਾਅਦ ਤੁਹਾਡਾ ਵੱਖਰਾ ਅੱਗੇ ਫਾਰਮ ਭਰੇਗਾ ਭਰਿਆ ਜਾਏਗਾ ਤੇ ਰਜਿਸਟ੍ਰੇਸ਼ਨ ਤੁਹਾਡੀ ਹੋ ਜਾਏਗੀ। ਤੇ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਤੁਹਾਨੂੰ ਇੱਕ ਆਈਡੀ ਪਾਸਵਰਡ ਮਿਲ ਜਾਏਗਾ, ਉਹ ਸੰਭਾਲ ਕੇ ਰੱਖ ਲੈਣਾ। ਤੇ ਉਸ ਤੋਂ ਬਾਅਦ ਫਾਰਮ ਭਰ ਕੇ, ਫੋਟੋ ਵਗੈਰਾ ਅਪਲੋਡ ਕਰਕੇ ਫੀਸ ਜਿਹੜੀ ਆਨਲਾਈਨ ਭਰੀ ਜਾਣੀ ਹੈ, ਠੀਕ ਹੈ ਜੀ। ਤੇ ਇਦਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ, ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।